ਕਿਸੇ ਦੀਆਂ ਲਿਖੀਆਂ ਲਾਈਨਾਂ ਨੇ, ਆਓ ਆਪਾਂ ਸ਼ਲੋਕ ਪੜ੍ਹਦੇ ਹਾਂ, ਨਾਲ ਨਾਲ ਹੀ ਨਾਲ ਹੀ ਸ਼ਲੋਕ ਆ ਸੁਣਿਓ। ਸਾਡੇ ਵਿਹੜੇ ਨੀ ਸਈਓ ਸਤਿਗੁਰ ਆਏ। ਪੜ੍ਹਿਓ ਸਾਰੇ, ਪਿਆਰ ਵਾਲੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ, ਪਿਆਰ ਵਾਲੀਆਂ, ਉਹਨਾਂ ਦੀ ਗੱਲ ਹੈ। ਸਾਡੇ ਵਿਹੜੇ ਨੀ ਸਈਓ। ਹੁਣ ਤੁਸੀਂ ਬੀਬੀਆਂ ਜਿੰਨੀਆਂ ਬੈਠੀ ਹੋ, ਮੈਂ ਸੁਣਿਆ ਵੀ ਤੁਸੀਂ ਇੱਥੇ ਤੀਆਂ ਲੱਗਦੀਆਂ, ਉੱਥੇ ਤੁਸੀਂ ਗਾਉਣੇ ਹੋ, ਬੈਠਦੇ ਹੋ, ਇੱਥੇ ਵੀ ਵੱਧ ਤੋਂ ਵੱਧ ਉੱਚੀ ਆਵਾਜ਼ 'ਚ ਜ਼ਰੂਰ ਬੋਲਿਆ ਕਰੋ, ਸਾਰੇ ਸਾਰੇ ਬੋਲਿਓ, ਸਤਿਗੁਰਾਂ ਦੇ ਗਾਨ ਨੇ। ਸਾਡੇ ਵਿਹੜੇ ਨੀ ਸਈਓ ਸਤਿਗੁਰ ਆਏ, ਪੜੋ, ਸਾਡੇ ਸਤਿਗੁਰ ਆਏ, ਸਾਡੇ ਵਿਹੜੇ ਨੀ ਸਈਓ ਸਤਿਗੁਰ ਆਏ। ਪੜੋ।
ਨੀ ਸਈਓ ਸਤਿਗੁਰ ਆਏ।
ਆਂਡਣਾ ਗੁਆਂਢਣਾ ਨੇ ਫੁੱਲ ਵਰਸਾਏ,
ਆਂਡਣਾ ਗੁਆਂਢਣਾ ਨੇ ਫੁੱਲ ਵਰਸਾਏ।
ਮੈਂ ਸੁੱਤੀ ਰਹਿ ਗਈ ਨੀ ਕਰਮਾਂ ਮਾਰੀ ਔਗੁਣ ਹਾਰੀ, ਮੈਂ ਸੁੱਤੀ ਰਹਿ ਗਈ ਨੀ ਕਰਮਾਂ ਮਾਰੀ ਔਗੁਣ
ਮਾਰੀ,
ਮੈਂ ਸੁੱਤੀ ਰਹਿ ਗਈ ਨੀ ਔਗੁਣ ਹਾਰੀ, ਮੈਂ ਸੁੱਤੀ। ਕੋਈ ਭੇਜ ਵਪਾਰੀ ਨੀ। ਨੀ ਭੈਣੇ, ਤੂੰ ਮੈਨੂੰ ਦੱਸਿਆ ਨੀ ਇਸ ਘਰ ਸਤਿਗੁਰ ਆਏ ਤੇਰੇ, ਤੂੰ ਦੱਸਿਆ ਨੀ, ਤੇ ਤੂੰ ਬਦਲ ਗਈ, ਮੈਨੂੰ ਵੀ ਨਾਲ ਬਦਲ ਲੈਣਾ ਸੀ, ਮੈਨੂੰ ਵੀ ਸਮਝ ਆ ਜਾਂਦੀਆਂ। ਕੋਈ ਭੇਜ ਵਪਾਰੀ ਨੀ, ਮੈਂ ਨੀਂਦ ਵੇਚਦਾ ਸਾਰੀ। ਕੋਈ
ਭੇਜ ਵਪਾਰੀ ਨੀ, ਮੈਂ ਨੀਂਦ ਵੇਚਦਾ ਸਾਰੀ।
ਸਾਡੇ ਵਿਹੜੇ ਨੀ ਸਈਓ ਸਤਿਗੁਰ ਆਏ, ਸਾਡੇ ਵਿਹੜੇ ਨੀ ਸਈਓ
ਸਤਿਗੁਰ ਆਏ।
ਆਂਡਣਾ ਗੁਆਂਢਣਾ ਨੇ ਦਰਸ਼ਨ ਪਾਏ, ਆਂਡਣਾ ਗੁਆਂਢਣਾ ਨੇ ਫਿਰ ਬੋਲੋ, ਮੈਂ ਸੁੱਤੀ ਰਹਿ ਗਈ ਨੀ ਕਰਮਾਂ ਮਾਰੀ ਔਗੁਣ ਹਾਰੀ, ਮੈਂ
ਦਰਸ਼ਨ ਪਾਏ।
ਸੁੱਤੀ ਰਹਿ ਗਈ ਨੀ ਕਰਮਾਂ ਮਾਰੀ ਔਗਣ ਹਾਰੀ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਹੋਏ ਨਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ
ਰਹਿ ਗਏ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲੋ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲੋ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਤੁਧ।